ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਸਵੇਰ ਦਾ 8 ਵਜੇ ਦਾ ਟਾਈਮ ਹੈ ਤੇ ਅਸੀਂ ਉੱਠ ਖੜੇ ਆ। ਤੇ ਰਮਨ ਇੱਧਰ ਮਲਾਰੀਆਂ ਮਲੂਰੀਆਂ ਕੀ ਆ, ਅਲਮਾਰੀਆਂ ਲਮੂਰੀਆਂ ਸੈਟਿੰਗ ਕਰੀ ਜਾਂਦੀ ਆ ਜਪਨੂਰ ਦੀਆਂ। ਤੇ ਜਪਨੂਰ ਵੀ ਉੱਠ ਖੜਿਆ ਹੈਗਾ। ਜਪਨੂਰ ਆਪਦਾ ਬਾਲ ਨਾਲ ਹੱਸੀ ਖੇਡੀ ਜਾਂਦਾ, ਇਹ ਦਰੰਗੇ ਮਾਰੀ ਜਾਂਦਾ। ਦੇਖੋ ਦੇਖੋ, ਕਰੇ ਫਿਰ, ਕਰੇ ਪੁੱਤ, ਫੇਰ ਕਰ ਦੇ। ਕਰ ਦੋ ਫੇਰ। ਤੇ ਉਹ ਦੇਖੋ ਰਮਨ। ਬੈੱਡ 'ਚ ਵੇਖਦੇ ਆ ਕੀ ਕੀ ਕੱਪੜਾ ਲੱਤਾ ਪਿਆ ਹੈਗਾ ਹਨਾ। ਤੇ ਆ ਮੈਨੂੰ ਆਈ ਸੀ ਬਾਹਰੋਂ ਟੀ-ਸ਼ਰਟ ਤੇ ਆ ਸ਼ਰਟ ਸੌਰੀ। ਤੇ ਆ ਜਪਨੂਰ ਮੇਰੇ ਕੱਪੜੇ ਆਏ ਸੀਗੇ ਤੇ ਉਦੋਂ ਆਏ ਸੀਗੇ। ਤੇ ਆਹ ਤਾਂ ਮੈਂ ਲਈਆਂ ਸੀ ਲੋਅਰਾਂ ਟੀ-ਸ਼ਰਟਾਂ। ਉਹ ਦੇਖੋ ਰਮਨ ਨੂੰ ਮੈਂ ਕਿਹਾ ਆਹ ਸੂਟ ਸਿਉਂ ਲਾ ਤੇ ਪ੍ਰੋਗਰਾਮ ਆ ਜਾਂਦਾ। ਤੇ ਆਹ ਥਾਈ ਵਾਲਾ ਬਹੁਤ ਸੋਹਣਾ ਇਹ ਆਹ ਕਲਰ। ਐਂ ਕੰਧ ਨਾਲ ਗੱਡਾ ਖੜਾ ਕਰਤਾ। ਆ ਗਈ ਮੋਟੋ। ਮੋਟੋ, ਉਹ ਸੂਟ ਹੱਥ ਵਾਲਾ ਦਿਖਾਈ। ਆ ਦੇਖੋ, ਇਹ ਰਮਨ ਨੇ ਮੈਚਿੰਗ ਕੀਤਾ। ਮੈਂ ਕਹਿੰਦੀ ਕੋਈ ਪ੍ਰੋਗਰਾਮ ਆ ਜਾਂਦਾ ਤੇ ਤੁਸੀਂ ਆਹ ਸ਼ਰਟ ਪਾ ਲਿਓ।
ਹੁਣ ਆ ਕੱਢਣਾ ਹੈ?
ਮੈਂ ਆਹ ਬਣਾ ਲਊ ਹਨਾ। ਹਾਂ, ਇਹ ਕਾਲੀ ਟੀ-ਸ਼ਰਟ ਤੇ ਕੱਢ ਲਾ।
ਕੱਲ।
ਤੇ ਬਾਅਦ ਚ ਕੱਢ ਲਾਂਗੇ, ਰੱਖ ਦੇ।
ਗ੍ਰੇ ਵੀ ਪਈ ਹੈ।
ਰੱਖ ਦੇ।
ਪਜਾਮਾ ਕੱਢ ਰਹੀ ਬਸ ਮੈਂ।
ਹਾਂ, ਪਜਾਮਾ ਵੀ ਰੱਖ ਦੇ ਫਿਰ, ਰੱਖ ਦੇ, ਹੈਗੇ ਆ ਪਜਾਮੇ ਵੀ।
ਉਹ ਬਲੂ ਵਾਲਾ ਪਿਆ ਬਾਹਰ।
ਹਾਂ, ਰੱਖ ਦੇ ਫਿਰ ਇਹ ਵੀ।
ਫਿਰ ਆਹੀ ਉਹ ਕੱਢ ਲਓ ਸੂਟ, ਉੱਧਰ ਧਰਨੇ ਆ। ਹੁਣ ਇੱਧਰ ਆ ਜਾਓ।
ਆਹ ਦੇਖੋ, ਲੈ ਰੱਖ ਲਾ ਰੀ ਬੇਟੀ ਆ। ਹੁਣ ਆਇਆ ਸਪੰਦ ਕੋਈ ਸੂਟ ਆਵੇ ਤੇਰਾ ਸੂਟ ਹੈ ਗਰਮੀਆਂ ਵਾਲਾ ਨਹੀਂ ਆਹ ਜਿਹੜਾ ਬਾਗਲੋਂ ਲਿਆਇਆ ਸੀ? ਤੇ ਸਿਉਣਾ ਕਦੋਂ ਲਿਆ ਲਿਆ ਰੱਖੀ ਜਾਨੀ ਆ।
ਮੋਟੋ, ਇੱਕ ਸੂਟ ਨਹੀਂ ਮਿਲਿਆ ਜਿਹੜਾ ਭੋਲਾ ਨੇ, ਉਹ ਭੂਆ ਮੈਨੂੰ ਦੇ ਕੇ ਗਈ ਸੀ।
ਭੂਆ? ਉਹ ਮਿਲ ਜੂ। ਕਿਹੜਾ ਦੇ ਕੇ ਗਈ ਸੀ ਭੂਆ? ਉਹ ਕਿਤੇ ਹੋਰ ਪਾਸੇ ਰੱਖਿਆ ਹੋਣਾ। ਆਹ ਕਿਹਦਾ ਏ? ਬੜਾ ਸੋਹਣਾ ਏ।
ਆ ਮਸਲੀਨ ਦਾ ਸੂਟ ਹੈ।
ਮਸਲੀਨ ਕਾ ਸੂਟ।
ਜਪਨੂਰ ਵੇਖ ਕੇ ਕੀ ਕਰਦਾ ਆ ਪਿਆ ਜਪਨੂਰ ਦੇ ਬੂਟ। ਇਹ ਖੋਟੇ ਵਾਲੇ ਆਂਟੀ ਲੈ ਕੇ ਆਏ ਸੀਗੇ, ਹੁਣ ਜਾਣੀ ਜਪਨੂਰ ਦੇ ਆ ਜਾਣਗੇ।
ਹਟ ਜਾਓ।
ਹਟ ਜੂੰਗਾ ਮੈਂ।
ਇੱਥੇ ਬਹਿ ਜਾਓ।
ਕਿਵੇਂ?
ਬੰਸ ਧਰ ਕੇ ਆਪਣੇ।
ਅੱਛਾ, ਪੰਜਾਬੀ ਚ ਕੀ ਕਿਹਾ ਸੀਗਾ?
ਦੋ ਇੱਟਾਂ।
ਜਪਨੂਰ ਵੇਖਦੇ ਆ ਕੀ ਕਰਦਾ। ਮੈਂ ਉਹ ਵੀ ਕਰਕੇ ਹਟਿਆ, ਹੋਰ ਕੱਢ ਤੂੰ ਫਿਰ। ਇਹ ਉਹ ਫਿਰਦਾ ਜਾ ਜਪਨੂਰ, ਉਰੇ ਆ, ਉਰੇ ਆ ਭੱਜ ਕੇ, ਛੇਤੀ ਛੇਤੀ ਆ ਜਾਓ, ਆ ਜਾਓ, ਆ ਜਾਓ। ਜਪਨੂਰ ਆਓ ਭੱਜ ਕੇ, ਭੱਜ ਕੇ, ਭੱਜ ਕੇ ਆਵੇ ਆਵੇ, ਫੋਟੋ ਖਿੱਚ ਕੇ ਤੇਰੀ।
ਆਏ ਨਹੀਂ, ਖਿਲਾਰ ਗਏ ਕੱਪੜੇ ਹੋਰ।
ਦੇਖੋ ਕੀਤਾ ਤਾਂ ਨਹੀਂ ਇਹਨੇ। ਹਾਂਜੀ, ਆ ਜਾਓ। ਆ ਗਿਆ ਜਪਨੂਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕਰ ਦੋ।
ਅੱਖ ਨੂੰ ਤੇ ਤੇਰੀ ਢਕੀ ਹੋਇਆ ਹੈ। ਅੱਜ ਪਾਪਾ, ਜਪਨੂਰ ਦੇ ਪਾਪਾ ਨਾ ਮਿੱਠੇ ਪੂੜੇ ਬਣਾ ਰਹੇ ਆ। ਤੇ ਮੋਟੇ ਬਣ ਗਿਆ ਕੋਈ? ਬਣ ਗਿਆ? ਆਪਾਂ ਲੈ ਕੇ ਆਈਏ ਹੈ ਜਪਨੂਰ? ਮਿੱਠਾ ਪੂੜਾ ਲੈ ਕੇ ਆਣਾ ਤੇ ਲੈ ਕੇ ਆਨੇ ਆ, ਪੂੜੇ ਲੈ ਕੇ ਆਨੇ ਆ, ਫੇਰ ਅਸੀਂ ਖਾਵਾਂਗੇ ਮਿੱਠੇ ਮਿੱਠੇ ਪੂੜੇ। ਸੌਣ ਦਾ ਮਹੀਨਾ ਚੜਨ ਵਾਲਾ ਹੈ ਤੇ ਪਹਿਲੇ
ਅੱਜ ਪਿਆ ਸਾਡੇ ਮੀਂਹ, ਬਣਾਉਣ ਲੱਗੇ ਆ ਪੂੜੇ। ਤੇ ਉਹ ਵੀ ਨਾ ਗੁਰੂ ਦਾ ਮੇਰੇ ਦਾ ਫੋਨ ਆ ਗਿਆ, ਉਹ ਕਹਿੰਦਾ ਤਾਂ ਪੂੜਿਆਂ ਦਾ ਦੇਣਾ। ਤੇ ਮੇਰਾ ਤਾਂ ਮਨ ਪਹਿਲਾਂ ਹੀ ਕਰੀ ਜਾਂਦਾ, ਮੈਂ ਰਮਨ ਨੂੰ ਕਹਿ ਉਹਦੀ ਕਹਿਣ ਲੱਗ ਗਿਆ, ਮੈਂ ਕਿਹਾ ਗੁੜ ਭਿਉਣਾ, ਗੁੜ ਭਿਉਣਾ। ਤੇ ਰਮਨ ਮਿੱਠਾ ਘੱਟ ਖਾਂਦੀ ਕਰਕੇ ਇਹਨੇ ਬਾਹਲੀ ਸੁਣਿਆ ਨਹੀਂ, ਫਿਰ ਮੈਨੂੰ ਆਪ ਨੂੰ ਗੁੜ ਭਿਉਣਾ ਪਿਆ। ਗੁੜ ਭਿਆ ਕੇ ਉਸ ਤੋਂ ਬਾਅਦ ਆਟਾ ਵਿੱਚ ਘੋਲ ਕੇ ਅਤੇ ਪੂੜੇ ਤਿਆਰ ਆ ਆਪਣੇ। ਅਤੇ ਰਮਨ ਖਾਣ ਵਾਸਤੇ ਵੀ ਤਿਆਰ ਆ ਅਤੇ ਗਰਮ ਗਰਮ ਪੂੜਾ ਲੈ ਕੇ ਜਾਊਗੀ ਚੱਕ ਕੇ, ਮੈਨੂੰ ਪਤਾ ਅਤੇ ਖਾਊਗੀ।
ਮੈਂ ਕਿਹੜਾ ਬਣਾਇਆ?
ਹੂੰ।
ਮੈਂ ਗੀਗੀ
ਨਹੀਂ ਨਹੀਂ, ਖਾਏਂਗੀ ਤੂੰ, ਮੈਨੂੰ ਪਤਾ।
ਬਾਏ ਕਰਦੇ ਪਾਪਾ ਨੂੰ। ਆਪਾਂ ਘੁੰਮੀ ਘੁੰਮੀ ਲੇਟ ਜਾਣਾ ਇਹਨੇ।
ਬਾਏ। ਇਹ ਗੱਦੀ ਤੇ ਬੈਠਾ ਮੇਰਾ ਪੁੱਤ।
ਬਾਏ ਕਰਦੇ ਜਪਨੂਰ ਪਾਪਾ ਨੂੰ।
ਮੈਂ ਵੀਲ ਚੇਅਰ ਤੇ ਨਹੀਂ ਬਾਇਆ ਕਰਨੀ ਹੁਣ।
ਇਹ ਮਿਊਜ਼ਿਕ ਲਗਾਣਾ ਇਹਦਾ ਕਿ ਨਹੀਂ?
ਲਾਵਾਂਗੇ, ਲਾਵਾਂਗੇ।
ਹੂੰ।
ਮੈਂ ਵੀਲ ਚੇਅਰ ਤੇ ਨਹੀਂ ਕਰਾਵਾਂ ਹੱਪ ਤੈਨੂੰ, ਇਹਦੇ ਤੇ ਹੀ ਲਾਇਆ ਕਰਨਾ ਇਹਨੂੰ।
ਆਪ ਪਾਪਾ ਹੋਰ ਚੱਕ ਕੇ ਮੈਂ ਚਲਾ ਲੂ ਕਰੂੰਗੀ ਹੋਰ।
ਨੂਰੇ, ਘੁੰਮੀ ਘੁੰਮੀ ਕਰਨ ਚੱਲਿਆ ਪੁੱਤ।
ਪੂੜੇ ਬਣ ਚੁੱਕੇ ਆ ਤੇ ਮੈਂ ਖਾਈ ਜਾਂਦਾ। ਵਾਹ ਵਾਹ ਵਾਹ, ਬਹੁਤ ਸਵਾਦ ਬਣਿਆ ਨਾ। ਅਸੀਂ ਬਾਹਰਲਾ ਆਨੰਦ ਮਾਣ ਰਹੇ ਹਾਂ। ਮੌਸਮ ਬਹੁਤ ਵਧੀਆ, ਠੰਡਾ ਮੌਸਮ ਆ।
ਇਹ ਤਾਂ ਕੋਈ ਗੱਲਬਾਤ ਹੁੰਦੀ ਤੇ ਇੱਧਰ ਮੋੜ ਦੱਸੀ ਜਾਂਦੇ।
ਮੀਂਹ ਪਿਆ ਵਾ, ਬਾਹਰ ਚ ਬੈਠੇ ਆ, ਕੋਈ ਗੱਲ ਆ?
ਬੱਦਲ ਭਾਜੀ, ਬੱਦਲ ਲਗਾਓ। ਜਿਹੜੀ ਪੂੜੀਆਂ ਪੂੜੇ ਬਣਾਉਣ ਦੇ ਟਾਈਮ
ਆਹ ਦੇਖੋ।
ਹੈ, ਜਿਹੜੇ ਪੂੜੇ ਬਣਾਉਣ ਦੇ ਟਾਈਮ ਉਹ ਟਾਕਿੰਗ ਨਾ ਦੁਬਾਰਾ ਕਰਨੀ ਹੈ, ਠੀਕ ਹੈ?
ਹੂੰ
ਨਹੀਂ ਤੇ ਪਾ ਦਿਓ, ਮੈਨੂੰ ਨਹੀਂ ਹੈ।
ਹੂੰ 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 ਹੂੰ।
ਠੀਕ ਹੈ, ਪਾ ਦੇਣਾ। ਓਕੇ।
ਉਹ ਟਾਕਿੰਗ ਮੈਂ ਦੁਬਾਰਾ ਕਰੂੰਗਾ।
ਨਹੀਂ ਨਹੀਂ, ਉਹ ਟਾਕਿੰਗ ਰਹਿਣ ਹੀ ਦਿਓ ਤੁਸੀਂ, ਮੇਰੀ ਵੀ ਟਾਕਿੰਗ ਰਹਿਣ ਦਿਓ। ਹੋਰ
ਤੇ ਬਹੁਤ ਵਧੀਆ ਮੌਸਮ ਹੈ, ਚੰਗਾ ਹੈ। ਕਿਹੜਾ ਕਿਹੜਾ ਕਿ ਲਿਓ ਇੱਧਰ ਨੂੰ ਤੇ ਮੈਂ ਦਿਖਾਉਣਾ ਤੁਹਾਨੂੰ ਆਪਦੀ ਗਲੀ ਦਾ ਮਾਹੌਲ।
ਜਾਓ।
ਤੇ ਮੈਂ ਪਾਣੀ ਪੀ ਲਾਂ।
36 ਵਾਰੀ ਦਿਖਾਤਾ ਵੈਸੇ ਆਪਾਂ।
ਮੈਂ 36 ਵਾਰੀ ਦਿਖਾਇਆ, ਇੱਕ ਵਾਰੀ ਦਿਖਾਇਆ ਸੀਗਾ। ਕਈ ਨਵੇਂ ਭੈਣ ਭਰਾ ਜੁੜੇ ਵੇ, ਉਹਨਾਂ ਨੇ ਨਹੀਂ ਦੇਖਿਆ ਹਨਾ। ਜਪਨੂਰ ਹੁਣ ਇਹ ਸਟਾਰਟ ਨਾ ਕਰਦੇ, ਤੇਰੇ ਗਿੱਟਿਆਂ ਤੇ ਚੜਾ ਦੂ ਇਹ।
ਆ ਚਲੋ ਫੜੋ।
ਤੇ ਅਸੀਂ ਚੱਲੇ ਆਂ ਗੇੜਾ ਕੱਢਣ।
ਪਾਣੀ ਨਹੀਂ ਪੀਣਾ ਸੀ?
ਪਾਣੀ ਮੈਂ ਪੀ ਲਿਆ।
ਕੁੜੀ ਨੇ ਪੀਣਾ ਸੀ।
ਕੁੜੀ ਨਹੀਂ ਪੀਂਦੀ, ਕੁੜੀ ਨੇ ਗੇੜੇ ਕੱਢਣ ਦਾ ਸ਼ੌਂਕ ਚੜਿਆ ਕੁੜੀ ਨੂੰ। ਨਹੀਂ ਬਾਈ,
ਬਾਏ ਜਪੂ, ਬਾਏ।
ਬਾਏ ਕਰ ਦੋ ਮੰਮਾ ਨੂੰ। ਬਾਏ ਕਰੋਗੇ ਕਿ ਨਹੀਂ ਕਰਨੀ ਹੈ? ਚੱਲ ਗਏ ਫਿਰ ਆਪਾਂ, ਚਲੋ। ਜਪਨੂਰ ਚੱਲਿਆ। ਇਹ ਬਹੁਤ ਗੰਡਾ ਜਿਹਾ ਭੈੜਾ ਸਾਡਾ। ਐਂ ਜਪਨੂਰ ਸਾਫ ਹੁੰਦੀ ਹੈ ਨਾ। ਹਾਂ ਜਪਨੂਰ, ਜਪਨੂਰ ਚੱਲਿਆ ਗੇੜੇ ਛੇੜੇ ਕੱਢਣ। ਕਾਇਮ ਤਾਈ ਜਪਨੂਰ ਚੱਲਿਆ। ਆ ਬੱਲੇ, ਕਿਵੇਂ ਆ? ਤੇ ਅਸੀਂ ਚੱਲੇ ਆ। ਨਾ ਨਾ ਤੁਹਾਨੂੰ ਵੀ ਬਸ ਆਪਣੀ ਗਲੀ ਦੇ ਮੱਥੇ ਆ ਕੇ ਗੁਰਦੁਆਰਾ ਦਿਸਦਾ। ਜਪਨੂਰ ਹੈਲਦੀ ਹੈ ਵੀਡੀਓ ਯਾਰ। ਹੋਰ ਵੀ ਕੀ ਵਾਲਾ ਦੇਖੋ, ਪਾਥੀਆਂ ਪੂਥੀਆਂ ਪੱਥੀਆਂ ਪਈਆਂ। ਤੇ ਇਹ ਆਹ ਪਤਾ ਨਹੀਂ ਕਿਹਨੇ ਬੂਟਾ ਤੋੜਤਾ। ਆ ਕਿਹਨੇ ਤੋੜਤਾ ਏ? ਪਾਪੀ ਆਤਮਾ।
ਉਹ ਗੁਰਦੁਆਰਾ ਸਾਹਿਬ ਦੀ ਸਾਹਮਣੇ ਹਨਾ ਜਪਨੂਰ, ਉਹ ਗੁਰਦੁਆਰਾ ਬਾਬਾ ਸੁੰਦਰ ਸਿੰਘ ਜੀ। ਚੱਲਿਆ ਹੁਣ ਘਰੇ ਹਨਾ, ਬਾਬੇ ਦੇ ਹੋ ਕੇ ਆਇਆ ਜੱਪੂ ਹਨਾ। ਜੱਪੂ ਹੁਣ ਤੂੰ ਘਰੇ ਚੱਲਿਆ ਤੇ
ਇੱਥੇ ਸਾਨੂੰ ਵੇਖਿਆ ਘਰੇ ਇੱਥੇ ਪਾ ਦੇ।
ਜੱਪੂ ਏ ਸੋਹਣੇ ਕਾਕੇ ਵੇ, ਸੋਹਣਾ ਕਾਕਾ। ਹਾਂਜੀ ਬੋਲੋ ਜੀ, ਆਪਾਂ ਘਰੇ ਆ ਗਏ ਪੁੱਤ। ਤੇ ਉਹ ਆ ਗਿਆ ਘਰ ਆਪਣਾ ਓਏ। ਨੂਰੇ ਇਹ ਮੰਮਾ ਕਿੱਥੇ ਆ ਓਏ? ਹੂੰ।
ਤੇ ਪਾਣੀ ਪਾ ਕੇ ਗਾੜ੍ਹੀ ਉਹ ਹੋ ਜਾਏਗੀ ਥੋੜੀ ਪਤਲੀ, ਸੰਘਣੀ ਬੜੀ ਹੋ ਗਈ ਹੈ। ਅਸੀਂ ਨਾ ਕੱਲ ਦੀ ਦਾਲ ਬਣਾਈ ਆ, ਅੱਜ ਤੁਹਾਡੇ ਭਾਜੀ ਨੇ ਤੇ ਮੈਂ ਵੀ ਕਹਿ ਲਓ ਆਲਸ ਕਰਦਾ, ਕਿਉਂਕਿ ਅੱਜ ਹੀ ਬਣਾਉਣਾ ਕੱਦੂ ਪੇਠਾ, ਪੇਠਾ ਕੱਦੂ। ਤੇ ਹਾਂ, ਆਓ ਇੱਕ ਲੌਕੀ ਵੀ ਆਈ ਆ, ਦੇਖੋ ਕਿੱਡੀ ਵੱਡੀ ਆ ਲੌਕੀ, ਉਹ ਕੀ ਕਹਿੰਦੇ ਅੱਲ।
ਪੇਠਾ ਆਇਆ ਸੀ ਕਿਸੇ ਘਰੋਂ। ਹੂੰ। ਆਂਦਾ।
ਹਾਂ।
ਲੌਕੀ ਕਿਹੜਾ ਆਦਾ ਕਿਹੜਾ ਇੱਕ ਚੀਜ਼ ਹੀ ਆ।
ਹਾਂ, ਘੀਆ, ਆਪਾਂ ਵੀ ਘੀਆ ਕਹਿੰਦੇ, ਘੀਆ ਵੀ ਕਹਿੰਦੇ ਆ ਇਹਨੂੰ ਵੀ। ਤੇ ਹਾਂ, ਅੱਜ ਮੈਂ ਕਿਹਾ ਚੱਲ ਗੁਜ਼ਾਰਾ ਦਾਲ ਨਾਲ ਹੀ ਕਰ ਲੋ, ਦਾਲ ਹੀ ਖਾ ਲਾਂਗੇ, ਵੇਸਟੇਜ ਕਿਉਂ ਕਰਨੀ। ਕੱਲ ਬਣਾਵਾਂਗੇ ਪੇਠਾ ਪੂੜੀ। ਹੈਂ?
ਹੈਂ?
ਪੇਠੇ ਨਾਲ ਪੂੜੀ।
ਪੇਠਾ।
ਪੇਠਾ ਮੈਂ ਬਣਾਵਾਂਗੀ ਕੱਲ।
ਮੈਂ ਬਣਾਉਂਗਾ।
ਨਾ, ਮੈਂ ਬਣਾਉਂਗੀ।
ਨਹੀਂ ਨਹੀਂ, ਮੈਂ ਬਣਾ ਕੇ ਖਵਾਉਂਗਾ।
ਪਿਛਲੀ ਵਾਰੀ ਤੁਸੀਂ ਬਣਾਇਆ ਸੀ, ਹੁਣ ਮੈਂ ਬਣਾਉਂਗੀ।
ਨਹੀਂ ਨਹੀਂ, ਤੂੰ ਕੁਛ ਹੋਰ ਬਣਾ ਲਈ।
ਮੈਂ ਆਲੂ ਉਲੂ ਨਹੀਂ ਬਣਾਉਣਾ।
ਮੈਂ ਆਪਦੇ ਸ਼ੌਂਕ ਨਾਲ ਬਣਾਉਣਾ, ਜੇ ਜਾਂ ਮੈਂ ਖਾਣਾ, ਮੁੜ ਕੇ ਮੈਂ ਖਾਣਾ ਨਹੀਂ, ਕੀ ਫਾਇਦਾ?
ਪਿਛਲੀ ਵਾਰੀ ਨਾ ਤੁਸੀਂ ਉਹ ਘੱਟ ਪਾਇਆ ਸੀ।
ਕੀ?
ਓਏ ਤੇਲ।
ਹਾਂ, ਤੇਲ ਫੁੱਲ ਪਾ ਲਓ।
ਥੋੜਾ ਜਿਹਾ, ਨਹੀਂ ਨਹੀਂ, ਇੰਨਾ ਵੀ ਫੁੱਲ ਨਹੀਂ ਪਾਣਾ, ਮਤਲਬ ਕਿ ਥੋੜਾ ਜਿਹਾ ਹੋਵੇ, ਉਹ ਸੁੱਕਾ ਸੁੱਕਾ ਜਿਹਾ ਨਾ ਹੋ ਜਾਂਦਾ।
ਚੋਰੀ ਮੈਥੋਂ ਮਿੱਠਾ ਪਾ ਦੇਣਾ, ਮੈਂ ਮਿੱਠਾ ਪੇਠਾ ਖਾਂਦਾ ਨਹੀਂ। ਮਿੱਠਾ ਤਾਂ ਇਹ ਪਹਿਲੇ।
ਮਿੱਠਾ ਨਹੀਂ ਪਾਣਾ ਮੈਂ। ਤੁਸੀਂ ਇੱਧਰ ਮੂੰਹ ਜਰਾ ਘੁਮਾ ਲੋਗੇ, ਪਿੱਠ ਆ ਰਹੀ ਤੁਹਾਡੀ।
ਹੈਂ?
ਪਿੱਠ ਆ ਰਹੀ। ਜਪਨੂਰ ਵੀ ਗਈ ਹੋਈ ਆ, ਅਜੇ ਆਈ ਨਹੀਂ। ਭੂਆ ਨਾਲ ਗਈ ਹੋਈ ਹੈ ਗੇੜਾ ਕੱਢਣ, ਦੁਕਾਨਾਂ ਤੇ ਘੁੰਮ ਘੁੰਮ ਕੇ ਆਈ। ਬਹੁਤ ਸੋਹਣੇ ਲੱਗਦੇ। ਦੇਖੋ ਸਾਡੀ ਸਫੇਦੀ ਸਾਰੇ ਪਾਸੇ ਉਤਰੀ ਜਾ ਰਹੀ, ਉਧਰ ਵੀ ਉਤਰ ਗਈ। ਸਲਾਬ ਐਡੀ ਆ ਗਈ ਹੈ ਨਾ, ਦੇਖ ਲਓ ਕਹਿਣ ਨੂੰ।
ਇਹਨਾਂ ਦੇ ਲੈਂਟਰ ਤੇ ਖੜਾ ਕੀਤਾ ਹੈਗਾ ਉਹਦੇ ਨਾਲ।
ਉਹ ਦੇਖੋ ਨਾ ਉਧਰ ਚੌਰਸ ਪੱਟੀ ਪੂਰੀ ਪਤਾ ਲੱਗ ਰਹੀ ਹੈ ਕਿ ਹਾਂ ਵੀ ਰਸੋਈ ਵਾਲੀ, ਤੇ ਇੱਕ ਇੱਧਰ ਵੀ ਆ ਗਈ। ਅਗਰ ਇੱਧਰ ਟੈਲਾਂ ਲੱਗੀਆਂ ਤਾਂ ਉੱਤੇ ਚੜ ਗਈ ਸਲਾਬ। ਹੁਣ ਬੰਦਾ ਕਿੰਨੀ ਇੱਧਰ ਵੀ ਐਵੇਂ ਆ।
ਇਹਨਾਂ ਨੇ ਪਾਣੀ ਖੜਾ ਨਹੀਂ ਕੀਤਾ ਲੈਂਟਰ ਤੇ, ਜਿੱਦੇ ਪਾਣੀ ਉਹ ਹੋ ਗਿਆ, ਮਿੱਟੀ ਮੁੱਟੀ ਪੈ ਗਈ ਇਹਨਾਂ ਦੇ ਲੈਂਟਰ ਤੇ ਹਨਾ, ਤੇ ਉਹਦੇ ਉੱਠ ਜਾਣੀ ਆ ਸਲਾਬ।
ਹਾਂ।
ਇਹ ਪਾਣੀ ਖੜਾ ਕੀਤਾ ਕਰਕੇ ਲੈਂਟਰ ਤੇ ਤਾਂ ਸਲਾਬ ਆਈ ਆ।
ਬਾਕੀ ਹਜੇ ਆ ਜਿਵੇਂ ਪੌੜੀਆਂ ਅੱਜ ਜਪਨੂਰ ਨਾਲ ਇੱਥੇ ਬਿਠਾਇਆ ਸੀ ਤੇ ਰੀੜਨ ਦੀ ਕੋਸ਼ਿਸ਼ ਕਰਦੀ ਹੈ ਥੋੜ੍ਹੀ ਥੋੜ੍ਹੀ, ਤੇ ਉਹ ਨਾ ਸੀੜੀਆਂ ਦਾ ਸਟੈਪ ਨੂੰ ਬੈਠੀ ਸੀ, ਮਤਲਬ ਹੱਥ ਪਾਉਂਦੀ ਹੁਣ। ਮੈਨੂੰ ਐ ਸੀੜੀਆਂ ਨਾ ਚੜ੍ਹ ਜੇ ਕਿਤੇ, ਕਿਸੇ ਦਿਨ ਨੀਚੇ ਛੱਡਿਆ ਹੋਵੇ ਤੇ ਆਪੇ ਉੱਪਰ ਚੜ੍ਹ ਕੇ ਬੈਠੀ ਹੋਵੇ। ਮਿਹਰ ਸੀ, ਉਹਨੂੰ ਤੇ ਐਵੇਂ ਜਾ ਕੇ ਲਿਆਉਣਾ ਪੈਂਦਾ ਸੀ, ਉਹ ਚੜ੍ਹ ਕੇ ਬੈਠਾ ਹੁੰਦਾ ਸੀ, ਆ 7-8 ਪੌੜੀਆਂ ਉੱਤੇ ਚੜ੍ਹੀ ਜਾਂਦਾ ਹੈਂ।
ਆਪਣਾ ਪੌੜੀਆਂ ਤਾਂ ਹੈ ਵੀ ਡਿੱਗਣ ਵਾਲੀਆਂ, ਆਪਣਾ ਤਾਂ ਹੈ ਵੀ ਡਿੱਗਣ ਵਾਲੀਆਂ।
ਹਾਂ, ਰੇਲਿੰਗ ਦਾ ਕੰਮ ਹੋਣ ਵਾਲਾ ਇਹਨੂੰ, ਤਾਂ ਸਪੋਰਟ ਹੀ ਬਣੇਗੀ, ਰੇਲਿੰਗ ਲੱਗੇਗੀ ਤੇ।
ਹੌਲੀ ਹੌਲੀ ਕਰਾ।
ਚਲੋ ਪਰਮਾਤਮਾ ਨੇ ਜਦੋਂ ਟਾਈਮ ਲਿਆਂਦਾ ਉਦੋਂ ਹੋ ਹੀ ਜਾਣਾ। ਬਾਕੀ ਹੁਣ ਅਸੀਂ ਨਾਸ਼ਤਾ ਕਰਕੇ,
ਹਜੇ ਪ੍ਰੋਪਰ ਤੁਰਨੀ ਨਾ ਲੱਗੀ ਜਦੋਂ ਨੂੰ ਤੁਰਨ ਲੱਗੂ।
ਹਾਂ, ਹੋਰ 2 ਕੁ ਮਹੀਨੇ ਰੁਕ ਜਾਓ ਬਸ, ਰੱਖੜੀ ਤੱਕ ਦੇਖ ਲਿਓ ਇਹਦਾ ਫੁੱਲ ਸਪੀਡ।
ਜਾਂ ਦਰਵਾਜ਼ਾ ਜਿਹਾ ਬਣਾ ਕੇ ਲਾ ਦਾਂਗੇ ਕੱਲਾ ਪੌੜੀਆਂ ਤੇ।
ਹੈਂ?
ਆ ਗਈ।
ਨਹੀਂ ਆਈ।
ਦਰਵਾਜ਼ਾ ਜਿਹਾ ਬਣਾ ਕੇ ਲਾ ਦਾਂਗੇ ਕੱਲਾ ਪੌੜੀਆਂ ਦੇ ਮੂਹਰੇ ਹਨਾ।
ਸਪੋਰਟ ਹੀ ਨਹੀਂ ਹੈਗੀ ਕਿਸੇ ਪਾਸੋਂ ਤੇ ਜਦੋਂ ਦਰਵਾਜ਼ਾ ਕਿਵੇਂ ਲੱਗ ਜੂਗਾ ਇੱਥੇ? ਹੈ ਹੀ ਨਹੀਂ ਸਪੋਰਟ।